ਅਸੀਂ ਤਿੰਨ ਭੈਣਾਂ ਸੀ। ਮੇਰੀ ਮੰਗਣੀ ਬਹੁਤ ਹੀ ਛੋਟੀ ਉਮਰ ਵਿੱਚ ਹੋ ਗਈ ਸੀ। ਸਾਡਾ ਦੋ ਭੈਣਾਂ ਦਾ ਰੋਕਾ ਮੇਰੇ ਪਿਓ ਨੇ ਇਕੱਠੇ ਹੀ ਕਰ ਦਿੱਤਾ ਸੀ। ਸਾਡੀ ਉਮਰ ਛੋਟੀ ਹੀ ਸੀ। ਮੇਰੇ ਸਹੁਰੇ ਪਰਿਵਾਰ ਵਿੱਚ ਜ਼ਿਆਦਾ ਮੈਂਬਰ ਨਹੀਂ ਸੀ। ਮੇਰੇ ਘਰ ਵਾਲੇ ਦਾ ਭਰਾ ਸੀ ਤੇ ਮੇਰੇ ਪਿਓ ਨੇ ਥੋੜ੍ਹਾ ਬਹੁਤਾ ਦਾਜ ਇਕੱਠਾ ਕੀਤਾ ਤੇ ਸਾਨੂੰ ਦੋਨਾਂ ਭੈਣਾਂ ਨੂੰ ਦੇ ਦਿੱਤਾ ਸੀ। ਮੇਰੇ ਪਿਓ ਨੇ ਵੱਡੀ ਭੈਣ ਦੀ ਵਿਦਾਈ ਵਿਆਹ ਤੋਂ ਬਾਅਦ ਫਟਾਫਟ ਹੀ ਕਰ ਦਿੱਤੀ ਸੀ, ਪਰ ਮੇਰੀ ਨਹੀਂ ਕੀਤੀ ਸੀ। ਮੇਰਾ ਘਰ ਵਾਲਾ ਆਪਣੇ ਵੱਡੇ ਭਰਾ ਦੇ ਨਾਲ ਹੀ ਕੰਮ ਕਰਦਾ ਸੀ। ਮੇਰੀ ਉਮਰ ਮਸਾਂ ਹੀ 15 ਕੁ ਸਾਲਾਂ ਦੀ ਸੀ ਤੇ ਮੇਰੇ ਘਰ ਵਾਲੇ ਦੀ ਉਮਰ 20 ਸਾਲਾਂ ਦੀ ਸੀ। ਮੇਰੇ ਪਿਓ ਨੇ ਮੇਰੀ ਭੈਣ ਦੇ ਸਹੁਰਿਆਂ ਦੀ ਚੰਗੀ ਤਰ੍ਹਾਂ ਜਾਣ ਪਛਾਣ ਨਹੀਂ ਕੀਤੀ ਤੇ ਫਟਾਫਟ ਰਿਸ਼ਤਾ ਮਿਲਿਆ ਤੇ ਵਿਆਹ ਕਰ ਦਿੱਤਾ। ਮੈਂ ਨਿਆਣੇ ਹੁੰਦੇ ਤੋਂ ਹੀ ਬੜੀ ਕਮਜ਼ੋਰ ਜਿਹੀ ਸੀ। ਹਜੇ ਤਾਂ ਮੈਨੂੰ ਪੀਰੀਅਡਸ ਵੀ ਨਹੀਂ ਆਏ ਸੀ। ਮੇਰੇ ਘਰ ਵਾਲੇ ਦੇ ਮੇਰੇ ਪਿੰਡ ਵਿੱਚ ਹੀ ਰਿਸ਼ਤੇਦਾਰ ਸੀ। ਉਹ ਕੰਮ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਦੇ ਘਰ ਆਉਂਦਾ ਸੀ। ਜਦੋਂ ਵੀ ਆਉਂਦਾ, ਮੈਂ ਆਪਣੇ ਘਰੋਂ ਵੀ ਨਿਕਲਦੀ ਸੀ, ਪਰ ਹਮੇਸ਼ਾ ਮੇਰੇ ਲਈ ਭਾਬੀ ਕੋਲ ਸੁਨੇਹਾ ਭੇਜਦਾ ਸੀ ਕਿ ਮੇਰੀ ਘਰਵਾਲੀ ਨੂੰ ਮੇਰੇ ਨਾਲ ਮਿਲਾ ਦਿਓ। ਭਾਬੀ ਕਿਸੇ ਬਹਾਨੇ ਆਪਣੇ ਘਰ ਬੁਲਾਉਂਦੀ। ਜਦੋਂ ਵੀ ਮੇਰਾ ਘਰ ਵਾਲਾ ਉਹਨਾਂ ਦੇ ਘਰ ਆਉਂਦਾ, ਆਪਣੇ ਘਰ ਮੈਨੂੰ ਬੁਲਾ ਕੇ ਪਤਾ ਨਹੀਂ ਆਪ ਕਿੱਥੇ ਗਾਇਬ ਹੋ ਜਾਂਦੀ ਸੀ। ਮੇਰਾ ਘਰ ਵਾਲਾ ਵੱਡਾ ਸੀ ਤੇ ਮੈਂ 15 ਸਾਲਾਂ ਦੀ ਸੀ। ਮੈਨੂੰ ਇੰਨੀ ਹੋਸ਼ ਹੀ ਨਹੀਂ ਸੀ ਕਿ ਵਿਆਹ ਕੀ ਹੁੰਦਾ। ਅਜੇ ਤਾਂ ਮੈਨੂੰ ਪੀਰੀਅਡਸ ਵੀ ਨਹੀਂ ਆਏ ਸੀ। ਮੇਰਾ ਘਰ ਵਾਲਾ ਆਪਣੇ ਰਿਸ਼ਤੇਦਾਰਾਂ ਦੇ ਘਰ ਆਇਆ ਤਾਂ ਪਿੰਡ ਦੀ ਭਾਬੀ ਮੈਨੂੰ ਬੁਲਾ ਕੇ ਬਾਹਰੋਂ ਕੁੰਡੀ ਲਾ ਕੇ ਪਤਾ ਨਹੀਂ ਕਿੱਥੇ ਚਲੀ ਗਈ। ਮੇਰਾ ਘਰ ਵਾਲਾ ਉਸੇ ਕਮਰੇ ਵਿੱਚ ਲੰਮੇ ਪਿਆ ਸੀ। ਮੈਂ ਉਸ ਨੂੰ ਵੇਖ ਕੇ ਘਬਰਾ ਗਈ ਤੇ ਦਰਵਾਜ਼ੇ ਵੱਲ ਨੂੰ ਮੁੜੀ। ਉਸ ਨੇ ਮੈਨੂੰ ਘੁੱਟ ਕੇ ਫੜਿਆ ਤੇ ਆਪਣੇ ਕੋਲ ਬਿਠਾ ਲਿਆ ਸੀ। ਤੇ ਕਹਿਣ ਲੱਗਾ, ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ, ਮੈਂ ਤੇਰਾ ਘਰ ਵਾਲਾ, ਮੈਂ ਤੇਰੇ ਨਾਲ ਮੰਗਣੀ ਕੀਤੀ ਆ, ਬਸ ਤੇਰੀ ਵਿਦਾਈ ਨਹੀਂ ਹੋਈ। ਮੈਨੂੰ ਤਾਂ ਵਿਆਹ ਦਾ ਮਤਲਬ ਵੀ ਨਹੀਂ ਸੀ ਪਤਾ ਤੇ ਨਾ ਹੀ ਘਰ ਵਾਲੇ ਨਾਲ ਕੋਈ ਗੱਲ ਕਰਦੀ। ਮੈਨੂੰ ਤਾਂ ਆਪਣੇ ਘਰ ਵਾਲੇ ਨੂੰ ਦੇਖ ਕੇ ਬੜਾ ਡਰ ਲੱਗਦਾ ਸੀ। ਮੇਰਾ ਜਿਸਮ ਕੰਬ ਰਿਹਾ ਸੀ ਤੇ ਮੈਨੂੰ ਬੜਾ ਅਜੀਬ ਜਿਹਾ ਮਹਿਸੂਸ ਹੁੰਦਾ ਸੀ ਤੇ ਡਰ ਵੀ ਲੱਗਦਾ ਸੀ। ਉਸ ਨੇ ਆਪਣੇ ਫੋਨ 'ਤੇ ਵੀਡੀਓ ਚਲਾਈ ਤੇ ਮੈਂ ਤੇਰਾ ਘਰ ਵਾਲਾ, ਤੈਨੂੰ ਮੇਰੇ ਤੋਂ ਡਰਨ ਦੀ ਕੋਈ ਲੋੜ ਨਹੀਂ। ਮੈਂ ਤੈਨੂੰ ਵਧੀਆ ਫਿਲਮਾਂ ਵਿਖਾਊਂਗਾ। ਤੈਨੂੰ ਫਿਲਮਾਂ ਵੇਖਣੀਆਂ ਸੋਹਣੀਆਂ ਲੱਗਦੀਆਂ ਨੇ। ਮੈਂ ਪਿੰਡ ਦੀ ਰਹਿਣ ਵਾਲੀ ਸੀ ਤੇ ਮੈਂ ਆਪਣੇ ਘਰ ਵਾਲੇ ਦੀਆਂ ਗੱਲਾਂ ਵਿੱਚ ਆ ਗਈ। ਮੇਰੇ ਨਾਲ ਉਹ ਮਿੱਠੀਆਂ-ਮਿੱਠੀਆਂ ਗੱਲਾਂ ਕਰਦਾ ਰਿਹਾ ਤੇ ਨਵੀਆਂ ਫਿਲਮਾਂ ਉਹ ਲੈ ਕੇ ਆਇਆ ਸੀ। ਮੈਂ ਉਸ ਫਿਲਮ ਨੂੰ ਬੜੇ ਧਿਆਨ ਨਾਲ ਵੇਖਦੀ ਸੀ। ਕਦੀ-ਕਦੀ ਮੇਰਾ ਘਰ ਵਾਲਾ ਮੈਨੂੰ ਟੱਚ ਵੀ ਕਰਦਾ ਸੀ, ਮੇਰੇ ਨਾਲ ਗੱਲ ਕਰਦਾ। ਪਰ ਮੈਂ ਫਿਲਮ ਦੇਖਣ ਵਿੱਚ ਇੰਨੀ ਬਿਜ਼ੀ ਸੀ ਕਿ ਮੈਂ ਇੱਦਾਂ ਦੀਆਂ ਸਾਰੀਆਂ ਚੀਜ਼ਾਂ ਇਗਨੋਰ ਕਰ ਰਹੀ ਸੀ। ਫਿਲਮ ਜਦੋਂ ਖਤਮ ਹੋਈ ਤਾਂ ਉਸ ਨੇ ਮੈਨੂੰ ਕਿਹਾ ਕਿ ਤੈਨੂੰ ਫਿਲਮ ਵੇਖਣੀ ਪਸੰਦ ਹੈ? ਤੈਨੂੰ ਫਿਲਮ ਪਸੰਦ ਆਈ? ਤਾਂ ਮੈਂ ਉਸ ਨੂੰ ਹਾਂ ਕਰ ਦਿੱਤੀ ਕਿ ਫਿਲਮ ਬਹੁਤ ਵਧੀਆ ਸੀ। ਮੈਂ ਉਸ ਦਾ ਧੰਨਵਾਦ ਕੀਤਾ ਤੇ ਉਸ ਨੇ ਕਿਹਾ, ਧੰਨਵਾਦ ਨਾਲ ਕੰਮ ਨਹੀਂ ਚੱਲਣਾ, ਇਸ ਲਈ ਤੈਨੂੰ ਮੈਨੂੰ ਕੁਝ ਦੇਣਾ ਪੈਣਾ। ਮੈਂ ਉਸ ਦੀਆਂ ਗੱਲਾਂ ਤੋਂ ਫੇਰ ਡਰ ਗਈ ਸੀ।
ਮੈਂ ਉਸ ਦੀਆਂ ਗੱਲਾਂ ਵਿੱਚ ਆ ਗਈ ਤੇ ਡਰਦੀ ਹੋਈ ਉਸ ਦੀਆਂ ਸਾਰੀਆਂ ਗੱਲਾਂ ਨੂੰ ਮੰਨਦੀ ਸੀ। ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ। ਉਹ ਮੈਨੂੰ ਘੱਟੋ-ਘੱਟ 15 ਮਿੰਟ ਪਿਆਰ ਕਰਦਾ ਰਿਹਾ, ਆਪਣੇ ਕੋਲ ਬਿਠਾਈ ਰੱਖਿਆ ਤੇ ਉਹ ਸਭ ਕੁਝ ਕਰਦਾ ਰਿਹਾ। ਮੇਰੇ ਸਾਹ ਸੁੱਕੇ ਪਏ ਸੀ, ਉਹ ਪੂਰੀ ਤਰ੍ਹਾਂ ਮੈਨੂੰ ਪਿਆਰ ਕਰ ਰਿਹਾ ਸੀ ਤੇ ਮੇਰੇ ਹੱਥਾਂ ਵਿੱਚ ਉਸ ਦੇ ਹੱਥ ਸੀ। ਉਸ ਨੇ ਫਿਰ ਮੈਨੂੰ ਛੱਡ ਦਿੱਤਾ ਤੇ ਕਿਹਾ, ਰੀਤ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰਾ ਘਰ ਵਾਲਾ, ਕੋਈ ਅਣਜਾਣ ਬੰਦਾ ਨਹੀਂ। ਘਰ ਵਾਲਾ ਤੇ ਘਰਵਾਲੀ ਦੇ ਵਿੱਚ ਇਹ ਸਭ ਕੁਝ ਚੱਲਦਾ ਹੁੰਦਾ, ਤੈਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਮੈਂ ਆਪਣੇ ਬੁੱਲ੍ਹਾਂ 'ਤੇ ਹੱਥ ਰੱਖਿਆ ਤੇ ਖੂਨ ਨਿਕਲ ਰਿਹਾ ਸੀ। ਮੈਂ ਰੋ ਰਹੀ ਸੀ ਤੇ ਉਸ ਨੇ ਮੇਰੇ ਹੰਝੂ ਪੂੰਝੇ ਤੇ ਕਿਹਾ ਕਿ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ, ਮੈਂ ਤੇਰੇ ਲਈ ਕਿੰਨੀ ਦੂਰੋਂ ਆਉਣਾ ਤੇ ਦੇਖ ਤੇਰੇ ਲਈ ਮੈਂ ਕਿੰਨਾ ਕੁਛ ਲੈ ਕੇ ਆਉਣਾ ਅਤੇ ਵਿਆਹ ਹੋਣ ਵਿੱਚ ਅਜੇ 2 ਸਾਲ ਨੇ, ਇਸ ਲਈ ਹੁਣ ਮੈਂ ਤੈਨੂੰ ਮਿਲੇ ਬਿਨਾਂ ਨਹੀਂ ਰਹਿ ਸਕਦਾ। ਇੰਨੀ ਦੇਰ ਵਿੱਚ ਭਾਬੀ ਨੇ ਦਰਵਾਜ਼ਾ ਖੋਲ੍ਹ ਦਿੱਤਾ। ਮੈਂ ਉਸ ਦੇ ਪਿੱਛੇ ਜਾ ਕੇ ਲੁਕ ਗਈ ਤੇ ਆਪਣੀ ਚੁੰਨੀ ਨਾਲ ਆਪਣੇ ਬੁੱਲ੍ਹਾਂ ਨੂੰ ਲੁਕੋਇਆ। ਘਰ ਵਿੱਚ ਕਿਸੇ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਕਿ ਮੈਂ ਇੱਥੇ ਆਉਣਾ, ਨਹੀਂ ਤਾਂ ਮੇਰੇ ਘਰ ਸੁਨੇਹਾ ਭੇਜ ਦੇਣਗੇ ਕਿ ਮੈਂ ਆਪਣੇ ਸਹੁਰੇ ਘਰ ਆਉਣਾ, ਤਾਂ ਇੱਥੇ ਆਉਣਾ ਜਾਣਾ ਮੇਰਾ ਬੰਦ ਕਰ ਦੇਣਗੇ। ਫਿਰ ਮੈਂ ਤੈਨੂੰ ਕਿੱਦਾਂ ਮਿਲੂੰਗਾ ਤੇ ਤੈਨੂੰ ਚਾਹੀਦਾ ਕਿ ਤੂੰ ਇਹ ਗੱਲ ਲੁਕੋ ਕੇ ਰੱਖਣੀ ਹੋਊਗੀ। ਭਾਬੀ ਨੇ ਕਿਹਾ, ਹਾਂ, ਇਹ ਗੱਲ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਮੇਰੀ ਆਪਣੀ ਭਾਬੀ ਨਹੀਂ ਸੀ ਉਹ, ਉਹਨਾਂ ਨੇ ਹੀ ਰਿਸ਼ਤਾ ਕਰਵਾਇਆ ਸੀ ਤਾਂ ਮੇਰੇ ਮਾਂ-ਪਿਓ ਨੇ ਮੇਰਾ ਵਿਆਹ ਉੱਥੇ ਕੀਤਾ ਸੀ। ਸਾਡੇ ਘਰ ਉਹਨਾਂ ਦਾ ਬਹੁਤ ਆਉਣਾ ਜਾਣਾ ਸੀ। ਮੈਂ ਕਦੀ-ਕਦੀ ਉਹਨਾਂ ਦੇ ਘਰ ਜਾਂਦੀ ਸੀ ਤਾਂ ਮੇਰੀ ਮਾਂ ਨਹੀਂ ਰੋਕਦੀ ਸੀ। ਸਾਡੇ ਕੋਲ ਕੋਈ ਜ਼ਮੀਨ ਨਹੀਂ ਸੀ। ਮੇਰਾ ਪਿਓ ਕਿਸੇ ਦੀ ਜ਼ਮੀਨ 'ਤੇ ਖੇਤੀ ਕਰਦਾ ਸੀ, ਪਰ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਸੀ। ਮੇਰੇ ਪਿਓ ਨੇ ਆਪਣੀ ਜ਼ਮੀਨ ਵੇਚ ਕੇ ਸਾਡਾ ਦੋਨਾਂ ਭੈਣਾਂ ਦਾ ਵਿਆਹ ਕਰ ਦਿੱਤਾ ਸੀ। ਮੇਰੀ ਵੱਡੀ ਭੈਣ ਦੇ ਸਹੁਰੇ ਪਰਿਵਾਰ ਨੇ ਬਹੁਤ ਪੈਸਿਆਂ ਦੀ ਮੰਗ ਕੀਤੀ ਸੀ, ਜਿਸ ਕਰਕੇ ਮੇਰੇ ਪਿਓ ਨੇ ਆਪਣੀ ਛੋਟੀ ਜਿਹੀ ਖੇਤੀ ਵੇਚ ਕੇ ਵੱਡੀ ਭੈਣ ਦੇ ਲਈ ਪੈਸੇ ਪੂਰੇ ਕੀਤੇ ਤੇ ਮੇਰੇ ਸਹੁਰਿਆਂ ਨੇ ਕੈਸ਼ ਨਹੀਂ ਮੰਗਿਆ ਸੀ, ਕਿਉਂਕਿ ਮੈਂ ਵੇਖਣ ਵਿੱਚ ਬਹੁਤ ਸੋਹਣੀ ਸੀ। ਮੇਰੀ ਖੂਬਸੂਰਤੀ ਕਰਕੇ ਹੀ ਮੇਰਾ ਵਿਆਹ ਹੋ ਗਿਆ ਸੀ, ਜਦੋਂ ਕਿ ਮੇਰੀ ਭੈਣ ਥੋੜ੍ਹੇ ਪੱਕੇ ਰੰਗ ਦੀ ਸੀ ਤੇ ਮੇਰਾ ਰੰਗ ਗੋਰਾ ਸੀ, ਇਸੇ ਕਰਕੇ ਮੇਰਾ ਵਿਆਹ ਹੋਇਆ ਸੀ। ਤੇ ਪਿਓ ਨੇ ਵਾਅਦਾ ਕੀਤਾ ਸੀ ਕਿ ਜਦੋਂ ਮੈਨੂੰ ਵਿਦਾ ਕਰਨਗੇ ਤਾਂ ਮੈਨੂੰ ਕੋਈ ਨਾ ਕੋਈ ਵੱਡਾ ਸਾਧਨ ਜ਼ਰੂਰ ਦੇਣਗੇ। ਮੇਰੇ ਸਹੁਰੇ ਇਹ ਗੱਲ ਮੰਨ ਗਏ ਸੀ ਤੇ ਉਹਨਾਂ ਨੇ ਵਿਆਹ ਵਿੱਚ ਕੋਈ ਵੀ ਮੰਗ ਨਹੀਂ ਕੀਤੀ ਸੀ। ਮੇਰੇ ਪਿਓ ਕੋਲ ਜੋ ਵੀ ਸਰਿਆ ਮੇਰੀ ਭੈਣ ਦੇ ਸਹੁਰਿਆਂ ਨੂੰ ਦਿੱਤਾ, ਉਹਨਾਂ ਨੂੰ ਪੈਸੇ ਦਿੱਤੇ। ਮੇਰਾ ਘਰ ਵਾਲਾ ਹਰ 6 ਮਹੀਨੇ ਤੋਂ ਬਾਅਦ ਆਪਣੇ ਰਿਸ਼ਤੇਦਾਰਾਂ ਦੇ ਘਰ ਆਉਂਦਾ ਤੇ ਮੇਰੀ ਮੰਗਣੀ ਨੂੰ 2 ਸਾਲ ਹੋ ਗਏ ਸੀ। ਮੈਂ ਬਹੁਤ ਪਤਲੀ ਜਿਹੀ ਸੀ। ਇਸ ਵਾਰ ਮੇਰਾ ਘਰ ਵਾਲਾ ਆਇਆ ਤਾਂ ਮੈਂ ਸਕੂਲ ਤੋਂ ਆ ਰਹੀ ਸੀ ਤਾਂ ਮੈਨੂੰ ਰਾਸਤੇ ਵਿੱਚ ਹੀ ਮਿਲ ਗਿਆ। ਉਸ ਨੇ ਮੈਨੂੰ ਉੱਥੇ ਹੀ ਰੋਕ ਲਿਆ ਤੇ ਕਿਹਾ ਕਿ ਤੂੰ ਮੇਰੇ ਨਾਲ ਫਿਲਮ ਵੇਖਣ ਚੱਲ, ਮੈਂ ਤੈਨੂੰ ਫਿਲਮ ਵਿਖਾਉਣ ਲੈ ਕੇ ਜਾਊਂਗਾ। ਮੈਂ ਅੱਜ ਤੱਕ ਸਿਰਫ ਸਿਨੇਮੇ ਦਾ ਨਾਂ ਹੀ ਸੁਣਿਆ ਸੀ। ਇਹ ਸੋਚਦੇ ਥੋੜ੍ਹਾ ਲਾਲਚ ਵੀ ਆ ਗਿਆ। ਫਿਰ ਮੈਂ ਕਿਹਾ ਕਿ ਮੈਂ ਆਪਣੇ ਮਾਂ-ਪਿਓ ਨੂੰ ਕੀ ਦੱਸੂੰਗੀ ਕਿ ਮੈਂ ਕਿੱਥੇ ਜਾ ਰਹੀ ਹਾਂ, ਪਰ ਮੇਰੇ ਘਰ ਵਾਲੇ ਨੇ ਕਿਹਾ ਕਿ ਇਹ ਸਭ ਮੇਰੇ 'ਤੇ ਛੱਡ ਦੇ, ਭਾਬੀ ਮੇਰੇ ਰਿਸ਼ਤੇਦਾਰ ਆ, ਉਹ ਆਪੇ ਸਾਂਭ ਲੂਗੀ। ਤੂੰ ਜਾ ਕੇ ਆਪਣਾ ਬੈਗ ਰੱਖ ਤੇ ਆਪਣੀ ਮਾਂ ਨੂੰ ਕਹੀਂ ਕਿ ਮੈਂ ਭਾਬੀ ਦੇ ਘਰ ਚੱਲੀ ਆਂ, ਭਾਬੀ ਦੇ ਨਾਲ ਹੀ ਬਾਜ਼ਾਰ ਜਾਣਾ ਤੇ ਉਸ ਨੂੰ ਕੋਈ ਜ਼ਰੂਰੀ ਕੰਮ ਆ ਤੇ ਮੈਂ ਤੈਨੂੰ ਫਿਲਮ ਵੇਖਣ ਲਈ ਨਾਲ ਲੈ ਜਾਊਂਗਾ। ਮੈਂ ਵੀ ਉਸ ਦੀਆਂ ਗੱਲਾਂ ਵਿੱਚ ਆ ਗਈ ਤੇ ਇੱਦਾਂ ਹੀ ਕੀਤਾ। ਲੁਕਦੇ ਲੁਕਾਉਂਦੇ ਮੈਂ ਉਸ ਦੇ ਨਾਲ ਚਲੀ ਗਈ ਤੇ ਮਾਂ ਨੂੰ ਸਾਰੀ ਇਹੀ ਗੱਲ ਕਹਿ ਗਈ। ਮੇਰੀ ਮਾਂ ਨੇ ਕਿਹਾ ਸੀ, ਠੀਕ ਹੈ, ਛੇਤੀ ਆ ਜਾਵੀਂ।
ਇੱਦਾਂ ਅਸੀਂ ਝੂਠ ਬੋਲ ਕੇ ਦੋਨੋਂ ਫਿਲਮ ਦੇਖਣ ਲਈ ਘਰੋਂ ਚਲੇ ਗਏ। ਫਿਲਮ ਵੇਖਣ ਪੁੱਜੇ ਤਾਂ ਕੋਈ ਇੱਦਾਂ ਦਾ ਸੀਨ ਆਉਂਦਾ ਤਾਂ ਮੈਨੂੰ ਘੁੱਟ ਕੇ ਫੜ ਲੈਂਦਾ ਸੀ। ਮੈਂ ਇਹਨਾਂ ਸਾਰੀਆਂ ਚੀਜ਼ਾਂ 'ਤੇ ਜ਼ਿਆਦਾ ਐਕਸ਼ਨ ਨਹੀਂ ਕਰ ਰਹੀ ਸੀ, ਬਸ ਖੁਸ਼ ਹੋ ਕੇ ਫਿਲਮ ਵੇਖ ਰਹੀ ਸੀ। ਪੂਰੀ ਪੂਰੀ ਫਿਲਮ ਦੇ ਵਿੱਚ ਉਹ ਮੈਨੂੰ ਟੱਚ ਕਰਦਾ ਰਿਹਾ। ਕਦੀ ਮੇਰੇ ਨੂੰ ਹੱਥ ਲਾਉਂਦਾ, ਕਦੀ ਮੇਰੀਆਂ ਗੱਲ੍ਹਾਂ ਨੂੰ ਹੱਥ ਲਾਉਂਦਾ। ਉਸਨੇ ਸ਼ਾਮ ਤੋਂ ਪਹਿਲਾਂ ਹੀ ਮੈਨੂੰ ਘਰ ਪਹੁੰਚਾ ਦਿੱਤਾ ਸੀ। ਦਿਲ ਵਿੱਚ ਡਰ ਵੀ ਸੀ। ਪਿਛਲੀ ਵਾਰ ਜਦੋਂ ਮੇਰੇ ਬੁੱਲ੍ਹਾਂ 'ਚੋਂ ਖੂਨ ਨਿਕਲਦਾ ਸੀ ਤਾਂ ਮੈਂ ਉਸ ਨੂੰ ਦੱਸਿਆ ਸੀ ਕਿ ਮੈਂ ਮਾਂ ਨੂੰ ਕਿਹਾ ਕਿ ਮੈਂ ਡਿੱਗ ਪਈ ਹਾਂ, ਮੇਰਾ ਮੂੰਹ ਹੇਠਾਂ ਵੱਜ ਗਿਆ। ਭਾਬੀ ਨੇ ਵੀ ਮੇਰੀ ਮਾਂ ਨੂੰ ਇਹੀ ਦੱਸਿਆ। ਭਾਬੀ ਸਭ ਸਮਝਦੀ ਸੀ ਕਿ ਮੇਰਾ ਘਰ ਵਾਲਾ ਤੇ ਮੇਰੇ ਵਿੱਚ ਕੀ ਚੱਲਦਾ। ਮੈਂ ਅਜੇ 8ਵੀਂ ਜਮਾਤ ਵਿੱਚ ਸੀ ਤੇ ਮੇਰੇ ਰਿਸ਼ਤੇ ਨੂੰ 3 ਸਾਲ ਹੋ ਗਏ ਸੀ। ਮੇਰੀ ਭੈਣ ਦੇ ਸਹੁਰੇ ਪਰਿਵਾਰ ਵਾਲੇ ਚੰਗੇ ਨਹੀਂ ਸੀ। ਉਸ ਦਾ ਘਰ ਵਾਲਾ ਸ਼ਰਾਬ ਪੀਂਦਾ ਤੇ ਉਸ ਨੂੰ ਕੁੱਟਦਾ ਸੀ। ਸੱਸ ਵੀ ਰੋਜ਼ ਲੜਾਈ ਕਰਦੀ ਸੀ। ਮੇਰੀ ਭੈਣ ਆਪਣੇ ਪੇਕੇ ਆ ਕੇ ਰਹਿਣ ਲੱਗ ਪਈ ਸੀ। ਇੰਨਾ ਦਾਜ ਦੇਣ ਤੋਂ ਬਾਅਦ ਵੀ ਉਸ ਦੇ ਸਹੁਰੇ ਉਸ ਦੀ ਕੋਈ ਇੱਜ਼ਤ ਨਹੀਂ ਕਰਦੇ ਸੀ। ਜਦੋਂ ਘਰ ਵਾਲਾ ਵੀ ਚੰਗਾ ਨਹੀਂ ਸੀ ਤਾਂ ਕੀ ਇੱਜ਼ਤ ਮਿਲਣੀ ਸੀ। ਹਮੇਸ਼ਾ ਲੜਾਈ ਝਗੜਾ ਹੀ ਰਹਿੰਦਾ। ਇਹ ਵੇਖ ਕੇ ਮੈਨੂੰ ਵੀ ਟੈਨਸ਼ਨ ਹੁੰਦੀ ਸੀ। ਮੇਰੇ ਮਾਂ-ਪਿਓ ਪਰੇਸ਼ਾਨ ਹੋ ਗਏ ਸੀ। ਮੇਰੀ ਭੈਣ ਦੇ ਦੋ ਬੱਚੇ ਸੀ। ਉਹ ਦੋਨਾਂ ਬੱਚਿਆਂ ਨੂੰ ਲੈ ਕੇ ਸਾਡੇ ਕੋਲ ਆ ਗਈ ਸੀ। ਮੈਂ ਉਸ ਨੂੰ ਵੇਖ ਕੇ ਬੜੀ ਪਰੇਸ਼ਾਨ ਹੁੰਦੀ। ਮੇਰੀ ਸੱਸ ਮੇਰੀ ਮਾਂ ਦੇ ਕੋਲ ਆਉਂਦੀ ਤੇ ਕਦੀ ਫੋਨ ਕਰਦੀ ਤੇ ਹਾਲ ਚਾਲ ਪੁੱਛ ਲੈਂਦੀ ਸੀ ਤੇ ਮੇਰੇ ਨਾਲ ਵੀ ਗੱਲ ਕਰਦੀ ਸੀ। ਮੇਰਾ ਸਹੁਰਾ ਪਰਿਵਾਰ ਮੇਰੇ ਪਿਓ ਨਾਲ ਗੱਲ ਕਰਦਾ, ਪਰ ਮੈਂ ਹਜੇ ਸਹੁਰੇ ਨਹੀਂ ਗਈ ਸੀ ਤਾਂ ਮੈਨੂੰ ਆਪਣੀ ਭੈਣ ਨੂੰ ਵੇਖ ਕੇ ਹੀ ਡਰ ਲੱਗਦਾ ਸੀ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਦੱਸਿਆ ਕਿ ਮੈਂ ਉਸ ਦੀ ਘਰਵਾਲੀ ਹਾਂ। ਮੇਰੀ ਉਮਰ ਦੇ ਕਰਕੇ ਉਹਨਾਂ ਨੇ ਮੈਨੂੰ ਹਜੇ ਘਰ ਤੋਰਿਆ ਹੀ ਨਹੀਂ ਸੀ। ਮੰਗਣੀ ਹੋਈ ਸੀ। ਮੇਰੇ ਸਹੁਰਿਆਂ ਨੇ ਕਿਹਾ ਸੀ ਕਿ 5 ਸਾਲ ਬਾਅਦ ਇਹ ਥੋੜ੍ਹੀ ਵੱਡੀ ਹੋ ਕੇ ਸਮਝਦਾਰ ਹੋ ਜਾਊਗੀ ਤਾਂ ਅਸੀਂ ਇਸ ਨੂੰ ਵਿਆਹ ਕੇ ਲੈ ਜਾਵਾਂਗੇ। ਮੈਨੂੰ ਹੁਣ ਥੋੜ੍ਹਾ-ਥੋੜ੍ਹਾ ਇਹਨਾਂ ਸਭ ਗੱਲਾਂ ਦੀ ਸਮਝ ਆ ਰਹੀ ਸੀ। ਇਸ ਵਾਰੀ ਫੇਰ ਮੇਰੀ ਭੈਣ ਮੇਰੇ ਘਰ ਗਈ ਸੀ। ਰਾਜ ਵੀ ਭਾਬੀ ਦੇ ਘਰ ਆਇਆ ਹੋਇਆ ਸੀ। ਉਸ ਨੇ ਭਾਬੀ ਦੇ ਬੱਚੇ ਕੋਲ ਸੁਨੇਹਾ ਭੇਜਿਆ ਸੀ ਕਿ ਮੈਂ ਉੱਥੇ ਹਾਂ, ਆ ਜਾ। ਮਾਂ ਨੇ ਮੈਨੂੰ ਫਟਾਫਟ ਕਿਹਾ, ਚੱਲ ਚਲੀ ਜਾ। ਮੇਰਾ ਦਿਲ ਬਹੁਤ ਘਬਰਾ ਰਿਹਾ ਸੀ। ਉਸ ਨੇ ਕਿਹਾ ਕਿ ਡਰਨ ਦੀ ਕੋਈ ਲੋੜ ਨਹੀਂ। ਹੌਲੀ-ਹੌਲੀ ਉਸ ਨੇ ਮੈਨੂੰ ਕੋਲ ਬਿਠਾ ਕੇ ਬੇਵੱਸ ਕਰ ਦਿੱਤਾ ਸੀ। ਉਸ ਤੋਂ ਬਾਅਦ ਉਸ ਨੇ ਮੇਰੇ ਦੋਨੋਂ ਹੱਥਾਂ ਨੂੰ ਫੜਿਆ। ਮੈਂ ਰੋਣ ਲੱਗ ਗਈ ਸੀ ਤੇ ਕਹਿਣ ਲੱਗਾ, ਪਹਿਲੀ ਵਾਰ ਆ, ਥੋੜ੍ਹਾ ਦਰਦ ਤਾਂ ਹੋਊਗਾ, ਉਸ ਨੂੰ ਬਰਦਾਸ਼ਤ ਕਰ, ਪਰ ਮੇਰੀ ਆਦਤ ਹੋ ਜਾਊਗੀ ਤੇ ਤੂੰ ਮੇਰੇ ਬਿਨਾਂ ਨਹੀਂ ਰਹਿ ਸਕੇਂਗੀ। ਮੈਂ ਉਸ ਦੀਆਂ ਗੱਲਾਂ ਵਿੱਚ ਆ ਜਾਂਦੀ ਸੀ। ਮੈਨੂੰ ਡਰ ਬਹੁਤ ਲੱਗਦਾ ਸੀ। ਮੇਰੇ ਕਮਜ਼ੋਰ ਹੋਣ ਕਰਕੇ ਉਹ ਤਾਕਤ ਦੀਆਂ ਦਵਾਈਆਂ ਲੈ ਕੇ ਆਉਂਦਾ ਸੀ ਕਿ ਮੈਂ ਥੋੜ੍ਹੀ ਤਕੜੀ ਹੋ ਜਾਵਾਂ। ਮੈਂ ਬਹੁਤ ਬੁਰੀ ਤਰ੍ਹਾਂ ਡਰ ਗਈ ਸੀ। ਉਸ ਨੇ ਕਿਹਾ, ਇਹ ਸਭ ਕੁਝ ਨਾਰਮਲ ਹੈ, ਇਸ ਵਿੱਚ ਡਰਨ ਦੀ ਕੋਈ ਲੋੜ ਨਹੀਂ। ਉਸ ਤੋਂ ਬਾਅਦ ਉਸ ਨੇ ਮੇਰੇ ਨਾਲ ਬਹੁਤ ਗੱਲਾਂ ਕੀਤੀਆਂ। ਮੈਂ ਚੀਕ ਮਾਰ-ਮਾਰ ਕੇ ਪਰੇਸ਼ਾਨ ਹੋ ਗਈ ਸੀ, ਪਰ ਉਹ ਰੁਕ ਹੀ ਨਹੀਂ ਰਿਹਾ ਸੀ। ਜਦੋਂ ਪੂਰੀ ਤਰ੍ਹਾਂ ਰਿਲੈਕਸ ਹੋਇਆ ਤਾਂ ਕਹਿਣ ਲੱਗਾ, ਡਰਨ ਦੀ ਕੋਈ ਲੋੜ ਨਹੀਂ, ਮੈਂ ਤੇਰਾ ਘਰ ਵਾਲਾ।
ਤੇ ਹਰ ਇੱਕ ਹਸਬੈਂਡ ਵਾਈਫ ਵਿੱਚ ਇਹ ਸਭ ਕੁਝ ਹੁੰਦਾ। ਆਪਾਂ ਦੋਵੇਂ ਇੱਕ ਦੂਜੇ ਲਈ ਸਭ ਕੁਝ ਹੋ ਗਏ ਹਾਂ, ਪਰ ਹਾਲ ਵਿੱਚ ਮੈਂ ਆਪਣੀ ਘਰਵਾਲੀ ਨੂੰ ਆਪਣਾ ਕੰਮ ਕਰਦੇ ਰਹਿਣਾ ਚਾਹੀਦਾ। ਵਿਆਹ ਵਿੱਚ ਵੀ ਕਿੰਨੇ ਸੱਚੇ ਵਚਨ ਦਿੱਤੇ ਜਾਂਦੇ ਆ। ਮੈਂ ਚੁੱਪ ਹੋ ਗਈ ਸੀ, ਮੇਰੇ ਕੋਲ ਖੜ੍ਹ ਵੀ ਨਹੀਂ ਸੀ ਹੋ ਰਿਹਾ। ਉਸਨੇ ਕਿਹਾ, ਥੋੜ੍ਹਾ ਆਰਾਮ ਕਰ ਤੇ ਫਿਰ ਘਰ ਜਾਈਂ, ਮੈਂ ਵੀ ਚਲਾ ਜਾਊਂਗਾ, ਹੁਣ ਤਾਂ ਸ਼ਾਮ ਹੋ ਗਈ ਸੀ। ਰਾਤ ਹੋਈ ਤਾਂ ਰਾਤ ਦੇ ਹਨੇਰੇ ਵਿੱਚ ਮੇਰੇ ਘਰ ਛੱਡ ਕੇ ਉਹ ਆਪਣੇ ਕੰਮ ਤੇ ਚਲਾ ਗਿਆ। ਕਹਿਣ ਲੱਗਾ, ਇਹ ਗੱਲ ਕਿਸੇ ਨੂੰ ਨਾ ਦੱਸੀਂ, ਬਸ ਸਾਡੇ ਦੋਵਾਂ ਵਿੱਚ ਹੀ ਰਹਿਣੀ ਚਾਹੀਦੀ ਆ। ਮੈਂ ਉਸ ਨੂੰ ਕਿਹਾ, ਠੀਕ ਹੈ। ਮੇਰੀ ਸਿਹਤ ਬਹੁਤ ਖਰਾਬ ਸੀ। ਮੇਰੀ ਮਾਂ ਨੇ ਵੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ ਤੇ ਆਰਾਮ ਕਰਨ ਲਈ ਕਹਿ ਦਿੱਤਾ ਸੀ। ਮੇਰੀ ਵੱਡੀ ਭੈਣ ਨੇ ਮੈਨੂੰ ਆਰਾਮ ਕਰਨ ਲਈ ਕਿਹਾ ਤਾਂ ਮੇਰੀ ਭੈਣ ਦੀ ਨਜ਼ਰ ਮੇਰੇ ਗਲੇ ਵਿੱਚ ਪਏ ਮੰਗਲ ਸੂਤਰ ਤੇ ਪੈ ਗਈ ਤੇ ਪੁੱਛਣ ਲੱਗੀ, ਇਹ ਬਹੁਤ ਸੋਹਣਾ, ਕਦੋਂ ਲਿਆ? ਤੇ ਮੈਂ ਕਿਹਾ ਕਿ ਨਹੀਂ, ਇਹ ਮੈਨੂੰ ਭਾਬੀ ਨੇ ਦਿੱਤਾ, ਇਹ ਮੇਰੇ ਘਰ ਵਾਲੇ ਨੇ ਮੇਰੇ ਲਈ ਗਿਫਟ ਭੇਜਿਆ ਸੀ। ਮਾਂ ਨੇ ਵੀ ਉਸ ਦੇ ਬਾਰੇ ਪੁੱਛਿਆ ਤਾਂ ਮੇਰੀ ਮਾਂ ਨੂੰ ਮੈਂ ਦੱਸਿਆ। ਮੇਰੀ ਮਾਂ ਬਹੁਤ ਖੁਸ਼ ਹੋਈ ਤੇ ਬਹੁਤ ਸਾਰੇ ਆਸ਼ੀਰਵਾਦ ਦਿੱਤੇ। ਮੇਰੀ ਮਾਂ ਬੜੀ ਖੁਸ਼ ਹੋ ਰਹੀ ਸੀ। ਉਸ ਤੋਂ ਬਾਅਦ ਮੇਰੀ ਵੱਡੀ ਭੈਣ ਦੇ ਘਰ ਵਾਲੇ ਨੂੰ ਮਾੜਾ ਚੰਗਾ ਕਹਿਣ ਲੱਗੀ ਕਿ ਪਤਾ ਨਹੀਂ ਕਿਹੜਾ ਮਾੜਾ ਸਮਾਂ ਸੀ ਜਦੋਂ ਅਸੀਂ ਉਸ ਨਾਲ ਰਿਸ਼ਤਾ ਜੋੜਿਆ ਸੀ ਤੇ ਉਸ ਨੂੰ ਚੁਣਿਆ ਸੀ, ਨਿਕੰਮਾ ਸਾਡੇ ਕਿੱਦਾਂ ਪੱਲੇ ਪੈ ਗਿਆ। ਮੇਰੀ ਮੰਗਣੀ ਨੂੰ ਹੁਣ ਪੂਰੇ 4 ਸਾਲ ਹੋਣ ਵਾਲੇ ਸੀ ਤੇ ਅਜੇ ਮੇਰੇ ਵਿਦਾ ਹੋਣ ਵਿੱਚ ਪੂਰਾ 1 ਸਾਲ ਰਹਿੰਦਾ ਸੀ। ਮੈਨੂੰ ਆਪਣੇ ਘਰ ਵਾਲੇ ਦੀ ਬਹੁਤ ਫਿਕਰ ਹੁੰਦੀ ਸੀ। ਉਹ ਬਹੁਤ ਬਿਮਾਰ ਹੋ ਗਿਆ ਸੀ। ਮੇਰੀ ਸੱਸ ਬਹੁਤ ਬੁੱਢੀ ਹੋ ਗਈ ਸੀ ਤੇ ਕੰਮ ਵੀ ਨਹੀਂ ਕਰਦੀ ਸੀ। ਉਹਨਾਂ ਨੂੰ ਜਲਦੀ-ਜਲਦੀ ਮੇਰੇ ਵਿਆਹ ਦੀ ਫਿਕਰ ਪੈ ਗਈ ਸੀ। ਮੇਰੇ ਮਾਂ-ਪਿਓ ਨੇ ਵੀ ਉਹਨਾਂ ਦੀ ਗੱਲ ਨੂੰ ਮੰਨ ਲਿਆ ਤੇ ਉਸੇ ਮਹੀਨੇ ਮੈਨੂੰ ਵਿਦਾ ਕਰ ਦਿੱਤਾ। ਮੈਂ ਵੀ ਹੁਣ 18 ਸਾਲਾਂ ਦੀ ਹੋ ਗਈ ਸੀ ਤੇ ਆਪਣੇ ਸਹੁਰੇ ਘਰ ਆਈ। ਮੇਰੀ ਸੱਸ ਦੀ ਸਿਹਤ ਬਹੁਤ ਹੀ ਜ਼ਿਆਦਾ ਖਰਾਬ ਹੋ ਗਈ ਸੀ। ਡਾਕਟਰ ਨੇ ਉਸ ਦੀ ਸੀਰੀਅਸ ਕੰਡੀਸ਼ਨ ਦੱਸੀ ਸੀ ਤੇ ਮੇਰੀ ਵਿਦਾਈ ਦੇ ਪੂਰੇ 3 ਮਹੀਨਿਆਂ ਬਾਅਦ ਮੇਰੀ ਸੱਸ ਇਸ ਦੁਨੀਆ ਤੋਂ ਚਲੀ ਗਈ ਸੀ ਤੇ ਮੇਰੇ ਘਰ ਵਾਲੇ ਨੇ ਆਪਣੇ ਭਰਾ ਤੋਂ ਅਲੱਗ ਹੋ ਕੇ ਇੱਕ ਵੱਖਰੀ ਦੁਕਾਨ ਖੋਲ੍ਹ ਲਈ ਸੀ। ਮੇਰੀ ਸਿਹਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ ਸੀ। ਮੇਰਾ ਘਰ ਵਾਲਾ ਡਾਕਟਰ ਦੇ ਕੋਲ ਗਿਆ ਤਾਂ ਪਤਾ ਲੱਗਾ ਕਿ ਮੈਂ 5 ਮਹੀਨਿਆਂ ਦੀ ਪ੍ਰੈਗਨੈਂਟ ਹੋ ਗਈ ਹਾਂ। ਇਹ ਗੱਲ ਸੁਣ ਕੇ ਮੇਰਾ ਘਰ ਵਾਲਾ ਬਹੁਤ ਖੁਸ਼ ਹੋਇਆ ਸੀ, ਪਰ ਡਾਕਟਰ ਨੇ ਮੈਨੂੰ ਬੈੱਡ ਰੈਸਟ ਦੱਸਿਆ ਸੀ। ਦਿੱਕਤ ਇਹ ਸੀ ਕਿ ਮੇਰੀ ਸੇਵਾ ਲਈ ਕੌਣ ਆਉਂਦਾ। ਮੇਰਾ ਘਰ ਵਾਲਾ ਦੁਕਾਨ ਤੇ ਚਲਾ ਜਾਂਦਾ ਸੀ, ਮੈਂ ਇਕੱਲੀ ਹੁੰਦੀ ਸੀ। ਵੱਡੀ ਭੈਣ ਦਾ ਤਲਾਕ ਹੋਇਆ ਸੀ ਤੇ ਉਹ ਵੀ ਪੇਕੇ ਰਹਿੰਦੀ ਸੀ। ਮੇਰੇ ਮਾਂ-ਪਿਓ ਵੀ ਬੁੱਢੇ ਹੋ ਗਏ ਸੀ, ਕਮਾਉਣ ਵਾਲਾ ਕੋਈ ਵੀ ਨਹੀਂ ਸੀ। ਮੇਰਾ ਘਰ ਵਾਲਾ ਮੇਰਾ ਬਹੁਤ ਧਿਆਨ ਰੱਖਦਾ ਸੀ। ਕਹਿੰਦਾ ਸੀ ਕਿ ਤੂੰ ਆਪਣੀ ਭੈਣ ਵਿੱਚ ਬੁਲਾ ਲੈ, ਤੇਰੀ ਚੰਗੀ ਤਰ੍ਹਾਂ ਸੇਵਾ ਹੋਵੇ ਤੇ ਬੱਚਾ ਵੀ ਤੰਦਰੁਸਤ ਹੋਵੇ। ਮੇਰੀ ਮਾਂ ਨੇ ਵੀ ਮੇਰੀ ਭੈਣ ਨੂੰ ਮੇਰੀ ਸੇਵਾ ਕਰਨ ਲਈ ਮੇਰੇ ਕੋਲ ਭੇਜ ਦਿੱਤਾ ਸੀ। ਮੇਰਾ ਘਰ ਵਾਲਾ ਉਸ ਦੀ ਬਹੁਤ ਇੱਜ਼ਤ ਕਰਦਾ ਸੀ। ਕੁਝ ਦਿਨਾਂ ਬਾਅਦ ਮੈਂ ਇੱਕ ਬੱਚੇ ਨੂੰ ਜਨਮ ਦਿੱਤਾ। ਮੇਰਾ ਘਰ ਵਾਲਾ ਬਹੁਤ ਜ਼ਿਆਦਾ ਖੁਸ਼ ਸੀ। ਸਾਡੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੇਰਾ ਘਰ ਵਾਲਾ ਕਾਫੀ ਮਿਹਨਤੀ ਸੀ। ਮੇਰੀ ਭੈਣ ਨੂੰ ਮੇਰੇ ਕੋਲ ਆਏ ਪੂਰਾ ਸਾਲ ਹੋ ਗਿਆ ਸੀ।
ਅਚਾਨਕ ਫਿਰ ਮੇਰੀ ਭੈਣ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਸੋਚਿਆ ਕਿ ਮੌਸਮ ਕਰਕੇ ਉਹ ਬਿਮਾਰ ਹੋ ਗਈ ਆ। ਉਸ ਤੋਂ ਬਾਅਦ ਉਸ ਦੀ ਸਿਹਤ ਖਰਾਬ ਹੋਣ ਲੱਗੀ ਸੀ। ਡਾਕਟਰ ਦੇ ਕੋਲ ਲੈ ਕੇ ਗਏ ਤਾਂ ਮੈਂ ਉਸ ਨੂੰ ਪੁੱਛਿਆ ਕਿ ਕੀ ਹੋਇਆ, ਤਾਂ ਉਹਨਾਂ ਨੇ ਕਿਹਾ ਕਿ ਮੌਸਮ ਕਰਕੇ ਸਿਹਤ ਖਰਾਬ ਹੋਈ ਸੀ। ਡਾਕਟਰ ਨੇ ਦਵਾਈ ਦਿੱਤੀ ਤੇ ਉਸ ਨੂੰ ਆਰਾਮ ਆਉਣ ਲਈ ਕਹਿ ਦਿੱਤਾ। ਉਹਨਾਂ ਨੇ ਵੀ ਆਪਣੀ ਸਿਹਤ ਦੀ ਦੇਖਭਾਲ ਸ਼ੁਰੂ ਕਰ ਦਿੱਤੀ ਸੀ। ਕੁਝ ਦਿਨਾਂ ਵਿੱਚ ਉਹ ਠੀਕ ਹੋ ਗਈ, ਪਰ ਲਗਾਤਾਰ ਉਸ ਦਾ ਢਿੱਡ ਹੁਣ ਵੱਧਦਾ ਹੀ ਜਾ ਰਿਹਾ ਸੀ। ਮੈਨੂੰ ਬੜਾ ਅਜੀਬ ਲੱਗਦਾ ਸੀ ਕਿ ਉਸ ਦਾ ਢਿੱਡ ਵੱਧਦਾ ਕਿਉਂ ਜਾਂਦਾ। ਮੈਂ ਆਪਣੀ ਭੈਣ ਨੂੰ ਕਿਹਾ ਕਿ ਤੇਰੇ ਢਿੱਡ ਨੂੰ ਕੀ ਹੋਇਆ, ਪਹਿਲਾਂ ਨਾਲੋਂ ਜ਼ਿਆਦਾ ਹੀ ਬਾਹਰ ਨੂੰ ਨਜ਼ਰ ਆਉਣ ਲੱਗਿਆ, ਇੱਦਾਂ ਲੱਗਦਾ ਜਿਵੇਂ ਢਿੱਡ ਵਿੱਚ ਕੋਈ ਨਿਆਣਾ ਹੋਵੇ। ਮੇਰੀ ਭੈਣ ਨੇ ਮੇਰੇ ਤੋਂ ਨਜ਼ਰਾਂ ਚੁਰਾ ਕੇ ਕਿਹਾ, ਨਹੀਂ ਨਹੀਂ, ਮੈਂ ਹੁਣ ਥੋੜ੍ਹੀ ਜਿਹੀ ਮੋਟੀ ਹੋ ਗਈ ਹਾਂ, ਇਹ ਤੇਰਾ ਵਹਿਮ ਆ, ਅਜਿਹਾ ਕੁਝ ਵੀ ਨਹੀਂ। ਮੈਂ ਇਸ ਗੱਲ ਨੂੰ ਸੀਰੀਅਸ ਨਾ ਲਿੱਤਾ ਤੇ ਆਪਣੀ ਭੈਣ ਦੀ ਗੱਲ ਮੰਨ ਲਈ, ਸ਼ਾਇਦ ਸਹੀ ਕਹਿ ਰਹੀ ਹੋਵੇ। ਅਚਾਨਕ ਮਾਂ ਦੀ ਸਿਹਤ ਖਰਾਬ ਹੋ ਗਈ ਤੇ ਮੇਰੀ ਭੈਣ ਨੂੰ ਜਾਣਾ ਪਿਆ। ਉਸ ਦੀ ਕੁੜੀ ਮੇਰੇ ਮੁੰਡੇ ਦੇ ਕਰਕੇ ਹੀ ਮੇਰੇ ਘਰ ਵਾਲੇ ਨੂੰ ਪਾਪਾ ਕਹਿੰਦੀ ਸੀ। ਮੈਂ ਆਪਣੀ ਭੈਣ ਦੀ ਕੁੜੀ ਨੂੰ ਆਪਣੇ ਕੋਲ ਹੀ ਰੱਖ ਲਿਆ ਸੀ ਤੇ ਆਪਣੀ ਭੈਣ ਨੂੰ ਪੇਕਿਆਂ ਘਰ ਭੇਜ ਦਿੱਤਾ ਤਾਂ ਕਿ ਉਹ ਮਾਂ ਦੀ ਸੇਵਾ ਕਰ ਸਕੇ। ਪਰ ਅਚਾਨਕ ਮੇਰੀ ਮਾਂ ਨੂੰ ਦਿਲ ਦਾ ਦੌਰਾ ਪਿਆ ਤੇ ਉਸ ਦੀ ਮੌਤ ਹੋ ਗਈ ਤੇ ਮੇਰਾ ਪਿਓ ਵੀ ਇਸ ਸਦਮੇ ਵਿੱਚ ਚਲਾ ਗਿਆ। ਮੈਂ ਵੀ ਆਪਣੇ ਪੇਕੇ ਗਈ ਸੀ ਤਾਂ ਮਾਂ ਦੀ ਮੌਤ ਦੇ 10 ਦਿਨ ਬਾਅਦ ਪਾਪਾ ਦੀ ਵੀ ਮੌਤ ਹੋ ਗਈ ਸੀ। ਹੁਣ ਮੇਰੇ ਘਰ ਕੋਈ ਨਹੀਂ ਸੀ। ਮੇਰੀ ਭੈਣ ਦਾ ਸਾਰਾ ਖਰਚਾ ਮੈਂ ਹੀ ਚੁੱਕ ਰਹੀ ਸੀ। ਮੇਰਾ ਘਰ ਵਾਲਾ ਵਾਪਸ ਆਪਣੇ ਘਰ ਆ ਗਿਆ ਸੀ। ਭੈਣ ਪੇਕੇ ਘਰਾਂ ਵਿੱਚ ਇਕੱਲੀ ਸੀ। 3 ਮਹੀਨਿਆਂ ਬਾਅਦ ਉਸਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਮੈਨੂੰ ਇਸ ਗੱਲ ਦਾ ਬਿਲਕੁਲ ਵੀ ਪਤਾ ਨਾ ਲੱਗਾ ਤੇ ਮੇਰਾ ਘਰ ਵਾਲਾ ਹਰ ਮਹੀਨੇ ਹਫ਼ਤੇ ਵਿੱਚ ਗਾਇਬ ਹੋ ਜਾਂਦਾ। ਜਦੋਂ ਮੈਂ ਪੁੱਛਦੀ ਤਾਂ ਕਹਿਣ ਲੱਗਦਾ ਕਿ ਮੈਂ ਸਮਾਨ ਲੈਣ ਗਿਆ ਸੀ, ਦੁਕਾਨ ਦੇ ਵਿੱਚ ਲੋੜ ਸੀ। ਮੈਂ ਨੋਟ ਕੀਤਾ ਸੀ ਕਿ ਜਦੋਂ ਮੇਰੀ ਭੈਣ ਇੱਥੇ ਨਹੀਂ ਸੀ ਤਾਂ ਉਦੋਂ ਹੀ ਇੱਦਾਂ ਹੋਣ ਲੱਗਾ ਸੀ। ਤੇ ਫਿਰ ਮੈਂ ਇੱਕ ਦਿਨ, ਦੋਸਤੋ, ਜੇ ਤੁਸੀਂ ਪੂਰੀ ਕਹਾਣੀ ਸੁਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਮੈਂ ਦੂਜਾ ਭਾਗ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਸਕਾਂ। ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਹੈ ਕਿ ਛੋਟੀ ਉਮਰ ਦੇ ਰਿਸ਼ਤੇ ਬੜੀ ਸੋਚ ਸਮਝ ਕੇ ਕਰਨੇ ਚਾਹੀਦੇ ਹੈ। ਨਿਆਣੀ ਉਮਰ ਦੇ ਵਿੱਚ ਲਿੱਤੇ ਫੈਸਲੇ ਕਈ ਵਾਰੀ ਗਲਤ ਵੀ ਸਾਬਤ ਹੋ ਜਾਂਦੇ ਨੇ। ਅਤੇ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਾਂ ਜਲਦੀ ਮਿਲਾਂਗੇ ਕਹਾਣੀ ਦਾ ਦੂਜਾ ਭਾਗ ਲੈ ਕੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ ਜੀ।